ਦੇਸ਼ ਭਰ ਵਿੱਚ ਮਹਾਸ਼ਿਵਰਾਤਰੀ ਦਾ ਤਿਉਹਾਰ ਧਾਰਮਿਕ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਭਗਵਾਨ ਸ਼ਿਵ ਭੋਲੇ ਦੀ ਆਰਾਧਨਾ ਦਾ ਪਰਵ ਮਹਾਸ਼ਿਵਰਾਤਰੀ ਦੇਸ਼ ਦੇ ਹੋਰਨਾਂ ਹਿੱਸਿਆਂ ਵਾਂਗ ਪੰਜਾਬ ਵਿੱਚ ਵੀ ਪੂਰੀ ਸ਼ਰਧਾ, ਖੁਸ਼ੀਆਂ, ਚਾਵਾਂ, ਧਾਰਮਿਕ ਰਵਾਇਤਾਂ ਅਤੇ ਆਪਸੀ ਭਾਈਚਾਰੇ ਨਾਲ ਮਨਾਇਆ ਜਾ ਰਿਹਾ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਸ਼ਿਵਰਾਤਰੀ ਵਾਲੇ ਦਿਨ ਹੀ ਭਗਵਾਨ ਸ਼ਿਵ ਦਾ ਵਿਆਹ ਹੋਇਆ ਸੀ। ਮੰਦਰਾਂ ਨੂੰ ਰੰਗ ਬਿਰੰਗੇ ਫੁੱਲਾਂ ਅਤੇ ਹੋਰ ਸਜਾਵਟੀ ਲੜੀਆਂ ਤੇ ਝਾਲਰਾਂ ਨਾਲ ਸਜਾਇਆ ਗਿਆ ਹੈ ਅਤੇ ਰੋਸ਼ਨੀਆਂ ਦਾ ਵੀ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹੈ। ਸ਼ਰਧਾਲੂ ਪੂਰੇ ਉਤਸ਼ਾਹ ਤੇ ਭਗਤੀ ਨਾਲ ਭਗਵਾਨ ਸ਼ਿਵ ਭੋਲੇ ਦੀ ਆਰਾਧਨਾ ਕਰ ਰਹੇ ਨੇ। ਮੰਦਰਾਂ ਵਿੱਚ ਭਗਵਾਨ ਸ਼ੰਕਰ ਦੇ ਜੈਕਾਰੇ ਗੂੰਜ ਰਹੇ ਨੇ। ਭਗਤਾਂ ਵੱਲੋਂ ਸਵੇਰ ਵੇਲੇ ਤੋਂ ਹੀ ਭਗਵਾਨ ਸ਼ਿਵ ਭੋਲੇ ਨੂੰ ਗੰਗਾ ਜਲ, ਸ਼ਹਿਦ, ਦੁੱਧ, ਬੇਲ ਪੱਤਰ, ਧਤੂਰਾ, ਫੁੱਲ ਅਤੇ ਫਲ ਅਰਪਿਤ ਕੀਤੇ ਜਾ ਰਹੇ ਨੇ। ਮੰਦਰਾਂ ਵਿੱਚ ਸ਼ਿਵ ਮਹਿਮਾ ਦਾ ਗੁਣਗਾਨ ਲਗਾਤਾਰ ਚੱਲ ਰਿਹਾ ਹੈ। ਮਹਾਸ਼ਿਵਰਾਤਰੀ ਦੇ ਮੌਕੇ ਤੇ ਮੰਦਰਾਂ 'ਚ ਰਾਤ ਵੇਲੇ ਭਗਵਾਨ ਸ਼ਿਵ ਦੀ ਚਾਰ ਪਹਿਰ ਦੀ ਆਰਾਧਨਾ ਖਾਸ ਮਹੱਤਵ ਰੱਖਦੀ ਹੈ।